ਖਾਨਵਾ ਦੀ ਜੰਗ ਨੂੰ ਬਾਬਰ ਨੇ ਆਪਦੀ ਸਭ ਤੋਂ ਔਖੀ ਜੰਗ ਕਿਹਾ। ਜਦ ਇਬਰਾਹਿਮ ਲੋਧੀ ਦੇ ਛੋਟੇ ਭਰਾ ਨੇ ਅਫਗਾਨਾਂ ਨੂੰ ਮਲ ਮਿਲਾ ਮਿਲਾ ਕੇ ਮਿਲਾ ਲਿਆ ਤੇ ਰਾਣਾ ਸੰਗਰਾਮ ਸਿੰਘ ਨੇ ਮੇਵਾੜ ਤੇ ਇੱਕ ਹੋਰ ਰਾਜਪੂਤ ਕਿੰਗਡਮ ਨੂੰ ਆਪਦੇ ਵਿੱਚ ਮਿਲਾ ਲਿੱਤਾ ਤੇ ਇਹਨਾਂ ਦੀ ਸੈਨਾ ਦੇਖ ਕੇ ਉਹ ਇਬਰਾਹਿਮ ਲੋਧੀ ਦਾ ਛੋਟਾ ਭਰਾ ਵੀ ਉਹਨਾਂ 'ਚ ਮਿਲ ਗਿਆ ਤੇ ਇਹਨਾਂ ਨੇ ਇਹਨਾਂ ਨੇ ਉਹ ਬਾਬਰ 'ਤੇ ਹਮਲਾ ਬੋਲਤਾ ਤੇ ਆਗਰਾ ਤੋਂ ਥੋੜ੍ਹੇ ਜਿਹੇ ਦੂਰ ਜੰਗ ਹੋਣੀ ਸੀ। ਬਾਬਰ ਨੇ ਸਮਝਿਆ, ਮੈਂ ਥੋੜ੍ਹੇ ਜਿਹੇ ਟਾਈਮ ਵਿੱਚ ਇਹ ਜੰਗ ਜਿੱਤ ਲੂੰਗਾ, ਪਰ ਤੋਪਾਂ ਹੋਣ ਦੇ ਬਾਵਜੂਦ ਵੀ ਬਾਬਰ ਨੇ ਜੰਗ ਬਾਹਲੀ ਮੁਸ਼ਕਿਲ ਨਾਲ ਜਿੱਤੀ। ਜਦ ਰਾਣਾ ਸੰਗਾ ਦੀ ਲੀਡਰਸ਼ਿਪ ਵਿੱਚ ਉਹਨੂੰ ਬਹੁਤ ਔਖਾ ਹੋ ਗਿਆ ਤੇ ਜਦ ਤੇ ਉਹਨੇ ਮੁਸ਼ਕਿਲ ਨਾਲ ਇਹ ਜੰਗ ਜਿੱਤ ਲੈਤੀ।